ਮੈਂ ਕਹਿੰਨਾ ਜਿਹੜੀ ਚਿੱਟੇ ਦੀ ਅੱਗ ਆ ਨਾ, ਇਹ ਘਰ ਘਰ ਵੜ ਚੁੱਕੀ ਆ। ਆ ਪਰਸੋਂ ਮੁੰਡਾ ਮੇਰਾ ਯਾਰ ਦੋਸਤ, ਉਹਦਾ ਮੁੰਡਾ ਦੀ ਡੈਥ ਹੋਈ ਆ ਇਸੇ ਕੰਮ ਨਾਲ। ਤੇ ਬੰਦੇ ਨਸ਼ਾ ਇੰਨਾ ਵੇਚਣ ਲੱਗ ਪਏ, ਕੋਈ ਅੰਤ ਨਹੀਂ ਸੀ। ਕਟਾਰੀਆ ਸਾਹਿਬ, ਸਾਨੂੰ ਕੋਈ ਸੜਕਾਂ ਨਹੀਂ ਚਾਹੀਦੀਆਂ ਤੇ ਸਾਨੂੰ ਕੋਈ ਸਕੂਲ ਨਹੀਂ ਚੰਗੇ ਚਾਹੀਦੇ। ਅਨਪੜ੍ਹ ਰਹਿ ਜਾਣਗੇ ਚੰਗਾ, ਰਹਿ ਤਾਂ ਜਾਣਗੇ ਨਾ ਸਾਡੇ ਕੋਲੇ। ਆਹ ਹਾਲਾਤ ਹੋਏ ਪਏ। ਘਰੇ ਚਿੱਟਾ ਘਰਾਂ ਤਾਂ ਹੀ ਡਿਲੀਵਰੀ ਹੋਣ ਲੱਗ ਪਿਆ ਤੇ ਮੋਟਰਾਂ ਤਾਂ ਹੀ ਡਿਲੀਵਰੀ ਹੋਣ ਲੱਗ ਪਿਆ। ਜਿਵੇਂ ਐਮਾਜ਼ੋਨ ਡਿਲੀਵਰੀ ਨਹੀਂ ਕਰਦੀ, ਐਦਾਂ ਡਿਲੀਵਰੀ ਹੋਣ ਲੱਗ ਪਈ ਆ। ਕਟਾਰੀਆ ਸਾਹਿਬ, ਤੁਸੀਂ ਬੜਕਾਂ ਮਾਰੀ ਜਾਂਦੇ, ਪਤਾ ਨਹੀਂ ਕਿਹਦੀਆਂ ਮਾਰੀ ਜਾਂਦੇ ਆ। ਲੈ ਮੈਂ ਦਿੰਨਾ ਬੰਦਿਆਂ ਦੇ ਨੰਬਰ, ਜਿਹੜੇ ਬੰਦੇ ਵੇਚਦੇ ਪਏ। ਮੈਨੂੰ ਮਾਰ ਦੇਣਗੇ ਵੱਧ ਤੋਂ ਵੱਧ, ਹੋਰ ਕੀ ਕਰ ਦੇਣਗੇ। ਆਹ ਹਾਲਾਤ ਹੋਏ ਪਏ ਆ। ਮੁੰਡਾ ਇੱਕ ਮਰਿਆ ਜੇ ਥੋੜੇ ਦਿਨ ਹੋ ਗਏ ਸੰਸਕਾਰ ਹੋਏ ਨੂੰ, ਭੋਗ ਪਏ ਨੂੰ, ਤੇ ਮਰਨੇ ਹੋਰ ਵੀ ਹੈਗੇ ਆ। ਤੇ ਤੁਸੀਂ ਪਤਾ ਨਹੀਂ ਕਿਹੜੀਆਂ ਟਾਰਾਂ ਮਾਰੀ ਜਾਂਦੇ ਆ ਲੀਡਰੋ। ਇੱਕ ਨਸ਼ਾ ਨਹੀਂ, ਤੁਹਾਨੂੰ ਵੋਟਾਂ ਪਾਈਆਂ, ਮੈਂ ਵੀ ਪਾਈਆਂ ਸੀ ਨਾਲ, ਮੇਰੀਆਂ ਫੋਟੋਆਂ ਵੀ ਸ਼ਾਇਦ ਤੁਹਾਡੇ ਨਾਲ ਹੋਣਾ। ਤੇ ਇਸ ਵਿੱਗ ਨਾਲ ਅਸੀਂ ਤੁਰੇ ਸੀ ਵੀ ਇਹ ਨਸ਼ਾ ਬੰਦ ਹੋਊਗਾ, ਪਰ ਨਸ਼ਾ ਤਾਂ ਹੱਦੋਂ ਜ਼ਿਆਦਾ ਹੀ ਵੱਧ ਗਿਆ। ਇੰਨੀਆਂ ਤਾਂ ਕਾਂਗਰਸੀ ਅਕਾਲੀਆਂ ਵੇਲੇ ਡਿਲੀਵਰੀਆਂ ਨਹੀਂ ਹੋਈਆਂ ਘਰਾਂ ਤੱਕ, ਜਿਹੜੀਆਂ ਅੱਜ ਹੋਣ ਡੈ ਪਈਆਂ ਨੇ। ਆਹ ਹਾਲਾਤ ਹੋਣ ਡਏ ਆ। ਮੁੰਡੇ ਮਰੀ ਜਾਂਦੇ ਸਾਡੇ, ਤੁਹਾਨੂੰ ਕੋਈ ਨਹੀਂ, ਤੁਹਾਨੂੰ ਪਾਵਰਾਂ ਮਿਲੀਆਂ। ਸ਼ਾਇਦ ਆਹ ਵੀਡੀਓ ਸੁਣ ਕੇ ਮੇਰੇ ਤੇ ਵੀ ਪਰਚਾ ਹੋ ਜਾਊਗਾ, ਮੇਰੇ ਤੇ ਵੀ ਪਰਚਾ ਕੱਟ ਦੇਣਗੇ ਇੱਕ। ਜੇ ਸੱਚ ਨਾ ਤੁਰੋ, ਤੁਹਾਡੇ ਨਾਲ ਬੰਦੇ ਟੁੱਟਦੇ ਜਾਂਦੇ ਪਿੰਡਾਂ 'ਚ। ਤੁਹਾਡਾ ਵਹਿਮ ਹੋਣਾ ਵੀ ਤੁਹਾਡੇ ਨਾਲ ਬੰਦੇ ਜੁੜੇ ਨੇ, ਬਿਲਕੁਲ ਨਹੀਂ ਜੁੜੇ। ਇੱਕ ਜੁੜੇ ਨੇ, ਡਰ ਮਾਰੇ ਜੁੜੇ ਨੇ ਵੀ ਪਰਚਾ ਨਾ ਕਰਾ ਦੇ, ਵੀ ਸਾਡੇ ਕੰਮ ਹੁੰਦੇ ਰਹਿਣਗੇ। ਜਿੱਦਣ ਸਰਕਾਰ ਗਈ, ਤੁਹਾਡੇ ਨਾਲ ਪੰਜ ਬੰਦੇ ਨਹੀਂ ਕਟਾਰੀਆ ਸਾਹਿਬ ਰਹਿਣੇ। ਇਹ ਮੇਰੀ ਗੱਲ ਨੋਟ ਕਰ ਲਿਓ ਜੇ। ਘਰ ਘਰ ਨਸ਼ਾ ਵੜ ਚੁੱਕਾ, ਘਰ ਘਰ। ਇਹੋ ਜਿਹੇ ਹਾਲਾਤ ਹੋਏ ਫਿਰਦੇ ਆ। ਮੈਂ ਕਹਿੰਦਾ ਮੈਂ ਉਹਦੇ ਪਿਓ ਦੀ ਵੇਖ ਕੇ ਹੈਰਾਨ ਆ। ਕੱਲਾ ਕੱਲਾ ਮੁੰਡਾ ਮਰ ਗਿਆ ਵਿਚਾਰਾ ਤੇ ਪਿਓ ਉਹਦਾ ਕਮਲਾ ਹੋਇਆ ਫਿਰਦਾ। ਉਸੇ ਲਾਈਨ ਤੇ ਪਿਓ ਚੱਲ ਪਿਆ ਵਾ ਹੁਣ ਟੈਨਸ਼ਨ ਚ ਹੋ ਕੇ। ਮੇਰਾ ਯਾਰ ਦੋਸਤ ਮੇਰੇ ਨਾਲ ਪੜ੍ਹਿਆ। ਕੋਈ ਮਾੜਾ ਮੋਟਾ ਸੋਚੋ, ਇਲਾਕੇ ਬਾਰੇ ਸੋਚੋ ਤੁਸੀਂ, ਕੱਲੀਆਂ ਟਾਰਾਂ ਨਾ ਮਾਰੋ। ਕੋਈ ਕੋਈ ਲਾਈਵ ਹੋ ਕੇ ਕਹਿੰਦਾ ਮੈਂ ਆ ਸੜਕ ਬਣਾਤੀ। ਅਸੀਂ ਸੜਕਾਂ ਤੋਂ ਕੀ ਲੈਣਾ? ਅੱਗ ਲਾਉਣੀ ਸੜਕਾਂ ਨੂੰ? ਸਾਡਾ ਜੇ ਪੁੱਤ ਹੀ ਨਾ ਰਿਹਾ, ਸਾਡਾ ਜਦੋਂ ਅੱਗੇ ਵੰਨ ਵਾਲਾ ਵੰਸ਼ ਹੀ ਨਾ ਰਿਹਾ, ਤੇ ਅਸੀਂ ਕੀ ਲੈਣਾ ਸੜਕਾਂ ਸਕੂਲਾਂ ਤੋਂ? ਹੈਂ, ਜੀਰੇ ਸਕੂਲ ਦੇ ਬਾਰੀਆਂ ਦੇ ਨਾਲ ਨਿਰੇ ਪ੍ਰੈਗਾ ਦੇ ਪੱਤੇ ਮਿਲੇ। ਕਿੱਥੇ ਫਿਰਦੇ ਅਸੀਂ? ਕਿਹੜੀਆਂ ਟਾਰਾਂ ਮਾਰਦੇ ਫਿਰਦੇ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਇਹ ਤੇ ਜ਼ੋਰ ਦਵੋ। ਅੱਗੇ ਪਿੰਡਾਂ ਦੇ ਵਿੱਚ ਮੁੰਡੇ ਨਸ਼ਾ ਨਹੀਂ ਵੇਚਦੇ, ਹੁਣ ਪਿੰਡਾਂ ਦੇ ਵਿੱਚ ਮੁੰਡੇ ਨਸ਼ਾ ਵੇਚਦੇ। ਉਹ ਥੋੜਾ ਜਿਹਾ ਫੜੀਂਦਾ, ਪੁਲਿਸ ਵਿਚਾਰੀ ਕੀ ਕਰੇ? ਤੇ ਥੋੜਾ ਜਿਹਾ ਗ੍ਰਾਮ, ਦੋ ਗ੍ਰਾਮ, ਪੰਜ ਗ੍ਰਾਮ ਫੜੀਂਦਾ, ਓਨੇ ਨਾਲ ਜ਼ਮਾਨਤ ਹੋ ਜਾਂਦੀ ਹੈ। ਉਹ ਬੰਦੇ ਜ਼ਮਾਨਤਾਂ ਲੈ ਕੇ ਆ ਕੇ ਉਹ ਨਸ਼ਾ ਵੀ ਮਹਿੰਗਾ ਕਰ ਦਿੰਦੇ ਆ ਤੇ ਕੰਮ ਵੀ ਖੁੱਲਾ ਚੱਲ ਪੈਂਦਾ ਉਹਨਾਂ ਦਾ।
ਹੁਣ ਮੇਰੇ ਤੇ ਪਰਚਾ ਹੋ ਜਾਊਗਾ, ਤੂੰ ਕਿਉਂ ਬੋਲਿਆ? ਸੱਚ ਦਾ ਸਾਥ ਦਈਏ। ਮੇਰਾ ਝੰਡਾ ਤੁਹਾਡੇ ਮੇਰੇ ਘਰੇ ਲੱਗਾ ਸੀ ਕਟਾਰੀਆ ਸਾਹਿਬ, ਝੰਡਾ ਅਜੇ ਤੱਕ। ਜਿੱਦਣ ਦਾ ਉਹ ਮੁੰਡਾ ਮਰਿਆ, ਮੈਂ ਝੰਡਾ ਲਾਹ ਕੇ ਸੁੱਟਿਆ ਤੁਹਾਡਾ। ਹਾਂ, ਅਜੇ ਤੇ ਮੇਰੀ ਡੀਪੀ ਲੱਗੀ ਸੀ ਤੁਹਾਡੇ ਤੁਹਾਡੇ ਦੇ ਨਾਲ, ਸ਼ੰਕਰ ਜੀ ਦੇ ਨਾਲ ਫੋਟੋ ਦੇ WhatsApp ਤੇ। ਮੈਂ ਡੀਪੀ ਚੇਂਜ ਕੀਤੀ ਆ, ਕਿਉਂਕਿ ਸਾਡੇ ਮਰਨ ਲੱਗ ਪਏ ਨੇ ਹੁਣ। ਕੀ ਕਰੀਏ ਅਸੀਂ? ਨਾ ਪੈਸਾ ਧੇਲਾ ਦੇਈਏ, ਘਰੋਂ ਕੁੱਟਦੇ ਨੇ, ਚੀਜ਼ਾਂ ਚੁੱਕ ਕੇ ਲਿਜਾਂਦੇ, ਅਸੀਂ ਤਾਂ ਫਸੇ ਫਿਰਦੇ ਚਾਰ ਚਫੇਰੇ। ਆਹ ਹਾਲਾਤ ਹੋਏ ਪਏ ਆ। ਮੈਂ ਨਾ ਉਹਦਾ ਪਿਓ ਕਮਲਾ ਹੋਇਆ ਫਿਰਦਾ, ਮੈਂ ਹੈਰਾਨ ਆ ਯਾਰ। ਕੱਲਾ ਮੁੰਡਾ, ਉਹਨੂੰ ਦੀਂਹਦਾ ਹੀ ਕੋਈ ਨਹੀਂ ਅੱਗੇ। ਜਿੱਦਣ ਉਹ ਚਿਥਾ ਦੇ ਉੱਤੇ ਪਾਉਣ ਲੱਗਾ ਨਾ, ਤੇ ਉਹ ਧਾਵਾਂ ਮਾਰੇ, ਆਏ ਪੁੱਤ ਤੱਤਾ। ਮੈਂ ਕਿਹਾ ਹੁਣ ਇਹਨੂੰ ਇਹ ਤੱਤਾ ਨਹੀਂ ਲੱਗਣਾ, ਹੁਣ ਇਹਨੂੰ ਤੱਤੀ ਨਹੀਂ ਲੱਗਣੀ, ਇਹ ਚਲੇ ਗਿਆ ਜਿੱਥੇ ਜਾਣਾ ਹੈ। ਤੇ ਵਜ੍ਹਾ ਇਸੇ ਨਾਲ ਗਿਆ। ਉਹਨੇ ਆਖਿਆ ਚੱਲ ਮੇਰਾ ਘਰੇ ਬੈਠਾ ਪੁੱਤ ਨਸ਼ੇ ਕਰੀ ਜਾਂਦਾ, ਚੱਲ ਘਰੇ ਤਾਂ ਬੈਠਾ, ਘਰੇ ਬੈਠਿਆ ਟੀਕੇ ਲਾਈ ਕੇ ਅੰਦਰ ਗਲ ਗਿਆ। ਤੇ ਇਹ ਹਰੇਕ ਘਰ ਦੀ ਕਹਾਣੀ ਆ, ਜਿਹੜੇ ਬੋਲਦੇ ਨਹੀਂ ਨਾ ਸਰਪੰਚ, ਇਹ ਤੁਹਾਡੇ ਘਰਾਂ 'ਚ ਵੀ ਵੜਨਾ ਜੇ, ਤੁਹਾਨੂੰ ਮੈਂ ਦੱਸ ਦਿੱਤਾ ਜੇ। ਹਰੇਕ ਘਰ ਦੀ ਕਹਾਣੀ ਬਣਨੀ ਜੇ ਤੇ ਬੋਲੋ, ਮਾੜਾ ਮੋਟਾ ਮੁੱਦਾ ਚੁੱਕੋ ਇਸ ਚੀਜ਼ ਦਾ। ਮੈਂ ਚੁੱਕਦਾ, ਲੈ ਮੈਂ ਨਾਲੇ ਖੇਤ 'ਚ ਬੈਠਾ, ਮੈਨੂੰ ਮਾਰ ਦੇਣ, ਕੀ ਕਰ ਲੈਣਗੇ? ਮਰੇ ਚੰਗੇ ਇਦੂੰ ਤਾਂ, ਜ਼ਮੀਰ ਮਾਰ ਕੇ ਮਰਨ ਨਾਲੋਂ ਮਰੇ ਚੰਗੇ, ਉਦਾਂ ਹੀ ਮਰੇ ਚੰਗੇ ਅਸੀਂ। ਤੇ ਆਹ ਹਾਲਾਤ ਹੋਏ ਪਏ ਸਾਡੇ ਪਿੰਡਾਂ ਦੇ ਯਾਰ। ਰੋਜ਼ ਕੁੜੇ ਤੜਕੇ ਉੱਠਦਿਆਂ ਰੋਜ਼ ਹੀ ਕੋਈ ਨਾ ਕੋਈ ਖਬਰ ਸੁਣ ਲਈਦੀ, ਕੋਈ ਕਿਸੇ ਰਾਹ ਦੇ ਚਿੱਟੇ ਵਾਲੇ ਖੜੇ, ਕੋਈ ਕਿਸੇ ਰਾਹ ਦੇ ਖੜੇ, ਲਹੂ ਪੀਤਾ ਪਿਆ ਇਹਨਾਂ। ਛੇ ਵਜੇ ਤੋਂ ਬਾਹਰ ਅਸੀਂ ਘਰੋਂ ਨਹੀਂ ਬਾਹਰ ਨਿਕਲ ਸਕਦੇ, ਪਤਾ ਨਹੀਂ ਕਦੋਂ ਵੱਢ ਕੇ ਮੋਬਾਈਲ ਖੋਹ ਲੈਣੇ, ਚੀਜ਼ ਖੋਹ ਲੈਣੀ। ਆਹ ਹਾਲਾਤ ਹੋਏ ਪਏ ਆ, ਕੋਈ ਨਿਗਾਹ ਮਾਰੋ ਮਾੜੀ ਮੋਟੀ।